ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਸਵਾਗਤ ਹੈ ਤੁਹਾਡੇ ਆਪਣੇ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਤੇ ਕਿੰਨੇ ਬੱਚੇ ਪਾਸ ਤੇ ਫੇਲ ਹੋਏ। ਦੋਸਤੋ, ਕਿੰਨੇ ਨੰਬਰਾਂ ਵਾਲੇ ਬੱਚੇ ਕਿੰਨੇ ਹਨ। ਠੀਕ ਹੈ ਦੋਸਤੋ, ਅੱਜ ਇਹ ਛੋਟੀ ਜੀ ਵੀਡੀਓ ਰਹਿਣ ਵਾਲੀ, ਤੇ ਦੋਸਤੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਨਾਲ ਹੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਠੀਕ ਹੈ ਦੋਸਤੋ, ਵੀਡੀਓ ਨੂੰ ਕਰਦੇ ਹਾਂ ਦੋਸਤੋ ਸ਼ੁਰੂ। ਤੇ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਹੜੇ ਬੱਚੇ ਸਨ ਤਿਰਾਨਵੇਂ ਸੌ ਇਕਹੱਤਰ। ਠੀਕ ਹੈ ਦੋਸਤੋ, ਜੋ ਬੱਚੇ ਹਨ ਦੋਸਤੋ ਤਿਰਾਨਵੇਂ ਸੌ ਇਕਹੱਤਰ ਬੱਚੇ ਜਿਹੜੇ, ਇਹ ਉਹ ਬੱਚੇ ਹਨ ਤਿਰਾਨਵੇਂ ਸੌ ਇਕਹੱਤਰ ਬੱਚੇ ਜਿਨ੍ਹਾਂ ਬੱਚਿਆਂ ਨੇ ਦੋਸਤੋ E T T ਦਾ ਜੋ ਬੱਚੇ ਐਂਟਰੈਂਸ ਐਗਜ਼ਾਮ ਸੀ ਉਹ ਬੱਚਿਆਂ ਨੇ ਪੇਪਰ ਦਿੱਤਾ। ਠੀਕ ਹੈ ਦੋਸਤੋ, ਇਹ ਤਿਰਾਨਵੇਂ ਸੌ ਇਕਹੱਤਰ ਬੱਚਿਆਂ ਨੇ, ਵਿਦਿਆਰਥੀਆਂ ਨੇ ਪੇਪਰ ਦਿੱਤਾ। ਜੇ ਹੁਣ ਗੱਲ ਕਰੀਏ ਦੋਸਤੋ ਬਹੱਤਰ ਸੌ ਬਾਈ ਬੱਚੇ, ਇਹ ਦੋਸਤੋ ਉਹ ਬੱਚੇ ਹਨ ਜਿਨ੍ਹਾਂ ਪੇਪਰਾਂ ਨੇ ਇਹ ਪੇਪਰ ਕਰਕੇ ਆਪਣੇ ਪੇਪਰ ਨੂੰ ਕੁਆਲੀਫਾਈ ਕੀਤਾ। ਚਾਹੇ ਇਹ ਸਾਰੇ ਦੋਸਤੋ ਬਹੱਤਰ ਸੌ ਬਾਈ ਬੱਚੇ ਹਨ ਜਿਨ੍ਹਾਂ ਦੇ ਜਨਰਲ, ਬੀ ਸੀ, ਐਸ ਸੀ ਸਾਰੇ ਬੱਚੇ ਹਨ। ਠੀਕ ਹੈ ਦੋਸਤੋ, ਇਹ ਇੰਨੇ ਬੱਚਿਆਂ ਨੇ ਪੇਪਰ ਪਾਸ ਕੀਤਾ। ਤੇ ਜੇ ਗੱਲ ਕਰੀਏ ਬੱਚੇ ਜਿਹਨਾਂ ਦਾ ਪੇਪਰ ਕੁਆਲੀਫਾਈ ਨਹੀਂ ਹੋਇਆ, ਮਤਲਬ ਕਿ ਉਹਨਾਂ ਨੂੰ ਫੇਲ ਕਹੀਏ, ਤੇ ਦੋਸਤੋ ਇੱਕੀ ਸੌ ਉਣੰਜਾ ਬੱਚਿਆਂ ਨੇ ਪੇਪਰ ਕੋਲ ਕੁਆਲੀਫਾਈ ਨਹੀਂ ਹੋਇਆ, ਮਤਲਬ ਕਿ ਉਹ ਇਸ ਪੇਪਰ ਵਿੱਚ ਫੇਲ ਹੋਏ ਹਨ। ਠੀਕ ਹੈ, ਇੱਕੀ ਸੌ ਉਣੰਜਾ ਬੱਚੇ ਫੇਲ ਹੋਏ ਹਨ। ਤੇ ਹੁਣ ਜੇ ਗੱਲ ਕਰੀਏ ਦੋਸਤੋ ਜਨਰਲ ਵਾਲੇ ਬੱਚੇ ਕਿੰਨੇ ਪਾਸ ਹਨ, ਜੋ ਕਿ ਜਨਰਲ ਬੱਚੇ ਦੀ ਗੱਲ ਕਰੀਏ, ਜੋ ਕਿ ਦੋਸਤੋ ਜਨਰਲ ਕੈਟਾਗਰੀ ਵਾਲੇ ਅਠਾਰਾਂ ਸੌ ਸਤਵੰਜਾ ਬੱਚੇ ਹਨ। ਠੀਕ, ਮੰਨ ਕੇ ਚੱਲੋ ਅਠਾਰਾਂ ਸੌ ਸਤਵੰਜਾ ਜਿੰਨੇ ਵੀ ਜਨਰਲ ਦੇ ਬੱਚੇ ਹਨ ਉਹ ਸਾਰਿਆਂ ਦੀ ਐਡਮਿਸ਼ਨਾਂ ਹੋ ਜਾਣਗੀਆਂ ਜਿਸ ਹਿਸਾਬ ਨਾਲ ਉਹਨਾਂ ਦੀਆਂ ਸੀਟਾਂ ਹਨ। ਠੀਕ ਹੈ ਦੋਸਤੋ, ਹੁਣ ਜੇ ਗੱਲ ਕਰੀਏ ਦੋਸਤੋ ਅਗਰ ਆਪਾਂ ਐਸਸੀ ਤੇ ਬੀਸੀ ਵਾਲਿਆਂ ਦੇ ਬੱਚਿਆਂ ਦੀ, ਤਰਵੰਜਾ ਸੌ ਪੈਂਹਠ ਉਹ ਬੱਚੇ ਹਨ ਜਿਨ੍ਹਾਂ ਨੇ ਪੇਪਰ ਪਾਸ ਕੀਤਾ, ਮਤਲਬ ਕਿ ਐਸਸੀ ਤੇ ਬੀਸੀ ਦੋਨੋਂ ਕਾਸਟ ਦੇ ਬੱਚੇ ਹਨ। ਇਹ ਤਰਵੰਜਾ ਸੌ ਪੈਂਹਠ ਬੱਚਿਆਂ ਨੇ ਪੇਪਰ ਪਾਸ ਕੀਤਾ ਜੋ ਐਸਸੀ ਬੀਸੀ ਦੋਨੋਂ ਕੈਟਾਗਰੀ ਦੇ ਬੱਚੇ ਹਨ। ਤਾਂ ਹੁਣ ਦੋਸਤੋ ਅੱਸੀ ਤੋਂ ਪਲੱਸ ਵਾਲੇ ਨੰਬਰ ਆ ਬੱਚੇ ਹਨ, ਉਹ ਟੋਟਲ ਦੋਸਤੋ ਸਿਰਫ ਅੱਸੀ ਸਟੂਡੈਂਟ ਹਨ ਜਿਨ੍ਹਾਂ ਬੱਚਿਆਂ ਨੇ ਅੱਸੀ ਤੋਂ ਪਲੱਸ ਨੰਬਰ ਲਏ ਹਨ। ਮਤਲਬ ਦੋਸਤੋ ਸੌ ਨੰਬਰਾਂ ਦੇ ਪੇਪਰਾਂ ਵਿੱਚੋਂ ਉਹਨਾਂ ਨੇ ਦੋਸਤੋ ਅੱਸੀ ਨੰਬਰ ਲੈ ਕੇ ਆ ਦੋਸਤੋ ਅੱਸੀ ਬੱਚਿਆਂ ਨੇ ਅੱਸੀ ਤੋਂ ਪਲੱਸ ਨੰਬਰ ਲਏ। ਠੀਕ ਹੈ ਦੋਸਤੋ, ਜੇ ਹੁਣ ਆਪਾਂ ਗੱਲ ਕਰੀਏ ਸੱਤਰ ਤੋਂ ਪਲੱਸ ਕਿੰਨੇ ਬੱਚਿਆਂ ਨੇ ਨੰਬਰ ਲਏ, ਦੋਸਤੋ ਅੱਠ ਸੌ ਪੱਚੀ ਸਟੂਡੈਂਟ ਸੀ ਜਿਨ੍ਹਾਂ ਬੱਚਿਆਂ ਨੇ ਸੱਤਰ ਸਨ ਜਾਂ ਸੱਤਰ ਤੋਂ ਪਲੱਸ ਹਨ। ਦੋਸਤੋ ਜਿਹੜੇ ਸੱਤਰ ਤੋਂ ਪਲੱਸ ਬੱਚੇ ਹਨ ਉਹਨਾਂ ਨੂੰ ਸੌ ਪਰਸੈਂਟ ਆਪਣਾ ਜੋ ਵੀ ਕਾਲਜ 'ਚ ਐਡਮਿਸ਼ਨ ਲੈਣੀ ਹੋਏਗੀ ਉਹਨਾਂ ਨੂੰ ਚੋਇਸ ਫਿਲਿੰਗ ਕਰਨਾ ਹੋਏਗਾ, ਮਤਲਬ ਕਿ ਉਹਨਾਂ ਦੇ ਮਨਪਸੰਦ ਦੀ ਕਾਲਜ ਵਿੱਚ ਐਡਮਿਸ਼ਨ ਲੈਣ ਦਾ ਮੌਕਾ ਮਿਲੇਗਾ ਜਿਨ੍ਹਾਂ ਦੇ ਸੱਤਰ ਤੋਂ ਪਲੱਸ ਨੰਬਰ ਹਨ। ਠੀਕ ਹੈ ਦੋਸਤੋ, ਇਹ ਉਹ ਬੱਚੇ ਹਨ ਅੱਠ ਸੌ ਪੱਚੀ ਜਿਨ੍ਹਾਂ ਬੱਚਿਆਂ ਨੇ ਸੱਤਰ ਹਨ ਨੰਬਰ ਹਨ ਜਾਂ ਸੱਤਰ ਤੋਂ ਪਲੱਸ ਬੱਚੇ ਹਨ। ਠੀਕ ਹੈ ਦੋਸਤੋ, ਜੇ ਹੁਣ ਗੱਲ ਕਰੀਏ ਆਪਾਂ ਸੱਠ ਤੋਂ ਪਲੱਸ ਵਾਲੇ ਬੱਚੇ, ਦੋਸਤੋ ਸੱਠ ਤੋਂ ਪਲੱਸ ਵਾਲੇ ਬੱਚੇ ਤਿੰਨ ਹਜ਼ਾਰ ਤਰਾਸੀ ਬੱਚੇ ਹਨ, ਜਿਨ੍ਹਾਂ ਵਿੱਚੋਂ ਦੋਸਤੋ ਸੱਠ ਪਰਸੈਂਟ ਤੋਂ ਨੰਬਰ ਵੱਧ ਪ੍ਰਾਪਤ ਕਰਕੇ ਦੋਸਤੋ ਤਿੰਨ ਸੌ ਤਰਾਸੀ ਬੱਚਿਆਂ ਨੇ ਸੱਠ ਨੰਬਰ ਤੋਂ ਪਲੱਸ ਵਾਲੇ ਜਿਹਨੇ ਅੱਸੀ, ਨੱਬੇ, ਪਚਾਨਵੇਂ, ਪੈਂਹਠ, ਅਠਾਹਠ, ਇਹ ਸਾਰੇ ਨੰਬਰ ਸੱਠ ਤੋਂ ਪਲੱਸ ਇਹ ਸਾਰੇ ਤਿੰਨ ਹਜ਼ਾਰ ਤਿਰਾਸੀ ਦੇ ਵਿੱਚ ਆਉਂਦੇ ਹਨ। ਠੀਕ ਹੈ ਦੋਸਤੋ, ਹੁਣ ਜੋ ਪੰਜਾਹ ਤੋਂ ਪਲੱਸ ਵਾਲੇ ਬੱਚੇ ਹਨ, ਲਗਭਗ ਬਾਹਠ ਸੌ ਇਕਵੰਜਾ ਬੱਚੇ ਹਨ ਜਿਨ੍ਹਾਂ ਨੇ ਪੰਜਾਹ ਨੰਬਰ ਜਾਂ ਪੰਜਾਹ ਤੋਂ ਪਲੱਸ, ਮਤਲਬ ਇੱਕ ਹਿਸਾਬ ਨਾਲ ਕੁਆਲੀਫਾਈ ਹੀ ਸਮਝ ਲਓ। ਜੇ ਬੱਚੇ ਐਸਸੀ ਵਾਲੇ ਹਨ ਜਾਂ ਦੋਸਤੋ ਬੀਸੀ ਵਾਲੇ ਹਨ, ਉਹਨਾਂ ਨੂੰ ਪੰਜ ਪਰਸੈਂਟ ਦੀ ਛੋਟ ਮਿਲੀ ਏ, ਤਾਂ ਜੋ ਪੰਤਾਲੀ ਪਰਸੈਂਟ ਨਾਲ ਪਾਸ ਹੋ ਗਏ ਹਨ, ਯਾਨੀ ਕਿ ਉਹਨਾਂ ਨੂੰ ਕੁਆਲੀਫਾਈ ਪੇਪਰ ਹੋ ਚੁੱਕਾ ਹੈ। ਇਹ ਬਾਹਠ ਸੌ ਇਕਵੰਜਾ ਬੱਚੇ ਹਨ, ਮਤਲਬ ਜਿਨ੍ਹਾਂ ਨੇ ਪੇਪਰ ਪੰਜਾਹ ਨੰਬਰ ਹਨ, ਪੰਜਾਹ ਪੰਜਾਹ ਤੋਂ ਪਲੱਸ ਹਨ। ਠੀਕ ਹੈ ਦੋਸਤੋ, ਮਤਲਬ ਕਿ ਸੱਤਰ ਤੋਂ ਪਲੱਸ ਵਾਲੇ ਬੱਚਿਆਂ ਨੂੰ ਆਪਣਾ ਪਸੰਦੀਦਾ ਕਾਲਜ ਮਿਲੇਗਾ ਤੇ ਬਾਕੀ ਬੱਚਿਆਂ ਦਾ ਵੀ ਐਡਮਿਸ਼ਨ ਹੋ ਜਾਏਗੀ ਮੈਨੇਜਮੈਂਟ ਕੋਟੇ ਰਾਹੀਂ। ਤੇ ਦੋਸਤੋ, I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਤੇ ਕਿੰਨੇ ਫੇਲ ਹੋਏ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ। ਸਿਰਫ ਆਪਾਂ ਇੰਨੀ ਕੁ ਜਾਣ ਦੇਣੀ ਜਾਣਕਾਰੀ ਦੇਣੀ ਸੀ ਕਿ ਕਿੰਨੇ ਬੱਚਿਆਂ ਨੇ ਪੇਪਰ ਪਾਸ ਕੀਤਾ, ਕਿੰਨੇ ਫੇਲ ਹੋਏ ਹਨ ਤੇ ਕਿੰਨੇ ਨੰਬਰਾਂ ਵਾਲੇ ਬੱਚੇ ਜ਼ਿਆਦਾ ਹਨ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ।